ਮੰਗ ਪੱਤਰ ਦਿੱਤਾ ਗਿਆ ਜੀ ਪੱਤਰਕਰ ਭਾਈਚਾਰੇ ਦੇ ਸਾਡੇ ਇੱਕ ਆਪਣੇ ਪ੍ਰਧਾਨ ਨੇ ਰਣਜੀਤ ਸਿੰਘ ਮਸੌਣ ਜਿਨ੍ਹਾਂ ਦੇ ਉੱਤੇ ਇੱਕ ਗੁੰਡਾਗਰਦੀ ਕੀਤੀ ਗਈ ਇੱਕ ਆਮ ਆਦੀ ਪਾਰਟੀ ਦੇ ਲੀਡਰ ਦੇ ਇੱਕ ਇਸ਼ਾਰਿਆਂ ਦੇ ਉੱਤੇ ਇਹ ਸਤੰਬਰ 4 ਦੀ ਘਟਨਾ ਜੀ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮੰਗ ਪੱਤਰ ਹੀ ਭੇਜ ਚੁੱਕੇ ਹਾਂ ਡੀਐਸਟੀ ਐਸਟੀ ਹੁੰਦੇ ਸੀ ਗੁਰਮੀਤ ਸਿੰਘ ਹੋਰੀ ਐਸਐਸਪੀ ਨੂੰ ਮਿਲਦਾ ਨਹੀਂ ਆਇਆ ਤੇ 24 ਸਤੰਬਰ ਨੂੰ ਇਹਨਾਂ ਨੂੰ ਮੰਗ ਪੱਤਰ ਦਿੱਤਾ ਅਸੀਂ ਡੀਐਸਪੀ ਨੂੰ ਮਾਰਕ ਕਰ ਦਿੱਤੀ ਜੇ ਤੇ ਡੀਐਸਪੀ ਦਾ ਇੰਨਾ ਕਿ ਦਿਮਾਗ ਖਰਾਬ ਹੋ ਰਾਇਆ ਸਾਂਸ ਜੀ ਨੇ ਅੱਜ ਤੱਕ ਬੰਦਾ ਨਹੀਂ ਮਿਲਿਆ ਸਾਡਾ ਅੱਜ ਤੱਕ ਪੁੱਛਿਆ ਨਹੀਂ ਕਿਸੇ ਨੇ ਅਜੇ ਤੱਕ ਅੱਜ ਅਸੀਂ ਡੀਆਈ ਸਾਹਿਬ ਨੂੰ ਮਿਲੇ ਆ ਨਾਨ ਸਿੰਘ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਸੀਂ ਚਿੰਤਾ ਨਾ ਕਰੋ ਇੱਥੇ ਕਾਰਵਾਈ ਅਵਸ਼ਯ ਹੋਏਗੀ ਹੁਣ ਜੇ ਅਵੱਤ ਕੋਈ ਕਾਰਵਾਈ ਨਹੀਂ ਹੁੰਦੀ ਜੇ ਸਾਡੇ ਕੋਲ ਰਸਤਾ ਫਿਰ ਕੋਈ ਬਚਿਆ ਸੰਘਰਸ਼ ਦਾ ਉਹ ਸੰਘਰਸ਼ ਫਿਰ ਡੀਆਈ ਦੇ ਦਫ਼ਤਰ ਦੇ ਬਾਹਰ ਹੀ ਅਸੀਂ ਕਰਾਂਗੇ ਤੇ ਉੱਥੇ ਹੀ ਫਿਰ ਧਰਨਾ ਦੇਵਾਂਗੇ ਉੱਥੇ ਸਭ ਕੁਝ ਕਰਾਂਗੇ ਟੈਨਸ਼ਨ ਦੇ ਲਾਦਾਂਗੇ ਉੱਥੇ ਜਿੱਥੇ ਸਾਡਾ ਫੈਸਲਾ ਨਿਕਲਣ ਚ ਰਸੀ ਉਹ ਕ ਅਸੀਂ ਇਨਸਾਫ ਚਾਹੁੰਦੇ ਅਸੀਂ ਕਿਸੇ ਦੇ ਖਿਲਾਫ ਨਹੀਂ ਇਸ ਕਰਕੇ ਸਾਡੀ ਮੰਗ ਇੱਕੋ ਹੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਬੰਦਿਆਂ ਨੇ ਜਿਆਦਤੀ ਕੀਤੀ ਉਹਨਾਂ ਖਰਬਕਾਰ ਵੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਣੀ ਚਾਹੀਦੀ ਆ ਤੇ ਜੇ ਹੁਣ ਵੀ ਕਾਰਵਾਈ ਨਾ ਹੋਈ ਤੇ ਫਿਰ ਇੱਕ ਹਫਤੇ ਦਾ ਟਾਈਮ ਦਿੰਦੇ ਅਸੀਂ ਇੱਕ ਹਫਤੇ ਬਾਅਦ ਫਿਰ ਬਕਾਇਦਾ ਤੌਰ ਤੇ ਆਪਣੇ ਤੀਬਰ ਅਸੀਂ ਵਿਖਾਵਾਂਗੇ ਜਿਹੜੇ ਪੱਤਰਕਾਰ ਵਿਖਾਉਂਦੇ ਹੁੰਦੇਗੇ ਅਖਬਾਰਾਂ ਦੇ ਵਿੱਚ ਵੀ ਆਵਾਂਗੇ ਤੇ ਬਕਾਇਦਾ ਟੀਵੀ ਮੀਡੀਆ 'ਚ ਜਾਵਾਂਗੇ ਨਾਲ ਸਰਕਾਰ ਨੂੰ ਧਰਨਾ ਵੀ ਦੇਵਾਂਗੇ ਅਸੀਂ ਜੇ ਪੱਤਰਕਾਰ ਨੂੰ ਧਰਨੇ ਦੇ ਕੇ ਇਨਸਾਫ ਲੈਣ ਦੀ ਲੋੜ ਪਵੇ ਤੇ ਫਿਰ ਮੇਰੇ ਖਿਆਲ ਵੀ ਲਾਹੇ ਤਾਂ ਪੁਰਸੋਂ ਫਿਰ ਬ ਕਹਿੰਦੇ ਆ ਜੀ ਅੱਤਵਾਦ ਦੇ ਖੋਦਾ ਦਾ ਵੈਰ ਹੁੰਦਾ ਹੈ ਤੇ ਜਦੋਂ ਕਿਤੇ ਸਿਆਸੀ ਲੀਡਰਾਂ ਦੇ ਜਦੋਂ ਦਿਮਾਗ ਖਰਾਬ ਹੁੰਦੇ ਨੇ ਤਾਂ ਉਹ ਇਹੋ ਜਿਹੀ ਹਰਕਤਾਂ ਕਰਨੀਆਂ ਸ਼ੁਰੂ ਕਰਦੇ ਨੇ ਦੱਸਣਯੋਗ ਹੈ ਵੀ ਪਿਛਲੇ ਸਮੇਂ ਜੋ ਹੜਾ ਆਇਆ ਸੀਗਾ ਉਸ ਹੜ੍ਹ ਦੇ ਦੌਰਾਨ ਅਜਨਾਲਾ ਹਲਕੇ ਦੇ ਵਿੱਚ ਜੋ ਕਿਸਾਨ ਮਜ਼ਦੂਰ ਜਿਹੜੇ ਸੀ ਵੱਡੀ ਗਿਣਤੀ ਦੇ ਵਸ ਪ੍ਰਭਾਵਿਤ ਹੋਏ ਸੀ ਅਤੇ ਉਸ ਦੌਰਾਨ ਜਿੱਥੇ ਕਿ ਸਰਕਾਰਾਂ ਦੇ ਜ਼ਿੰਮੇਵਾਰੀ ਮੰਨਣੀ ਚਾਹੀਦੀ ਸੀ ਵੀ ਇੱਕ ਲੋੜਵੰਦਾ ਤੱਕ ਰਾਸ਼ਨ ਰਸੋਤ ਪਹੁੰਚਾਈ ਜਾਵੇ ਉੱਥੇ ਹੀ ਕੁਝ ਨੇਤਾ ਜਾਂ ਸਿਆਸਤਦਾਨ ਇਹੋ ਜਿਹੇ ਸਨ ਦੇ ਇਸ ਸਮੇਂ ਵੀ ਆਪਣੀਆਂ ਸਿਆਸੀ ਰੋਟੀਆਂ ਜਿਹੜੀਆਂ ਉਹ ਸਿਕਨ ਚ ਲੱਗੇ ਹੋਏ ਸਨ ਇਹੋ ਜਿਹੀ ਇੱਕ ਘਟਨਾ ਜਿਹੜੀ ਰਾਜਾ ਸਾਹਿਬ ਦੇ ਹਲਕਾ ਦੀਨ ਉਹਦੇ ਪਿੰਡ ਜਸਰਾ ਉਰੂ ਵਿਖੇ ਆਈ ਸੀ ਜਿੱਤੇ ਰਣਜੀਤ ਸਿੰਘ ਮਸਾਉਂ ਜੋ ਪ੍ਰਧਾਨ ਚਸ਼ਿਤਪਗਸ ਚਰਨ ਐਸੋਸੀਏਸ਼ਨ ਤੇ ਸੋਨੀਆ ਮਾਨ ਜਿਹਨੂੰ ਹਲਕਾ ਇਨਚਾ ਜਾਮ ਆਦਮੀ ਪਾਰਟੀ ਵੱਲੋਂ ਲਗਾਇਆ ਗਿਆ ਹੈ ਉਹਨਾਂ ਦੇ ਕਰਿੰਦਿਆਂ ਵੱਲੋਂ ਜਾਂ ਉਹਨਾਂ ਦੇ ਨਜ਼ਦੀਕੀਆਂ ਵੱਲੋਂ ਇਹਨਾਂ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਸ ਗੀ ਨੂੰ ਅਜ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ ਇਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਡੀਜੀਪੀ ਨੂੰ ਮੇਲਸ ਕੀਤੀਆਂ ਗਈਆਂ ਹਨ ਐਸਪੀ ოਪਰੇਸ਼ਨਸ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਅੱਜ ਡੀਆਈਜੀ ਨਾਨਕ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਇਹ ਰਿਮਾਈਂਡਰ ਤੇ ਰਿਮਾਈਂਡਰ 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 ਅਸੀਂ ਦੇ ਰਹੇ ਹਾਂ ਕਿਉਂਕਿ ਅਸੀਂ ਇਹ ਸਾਬਿਤ ਕਰਨਾ ਚਾਹੁੰਦੇ ਹਾਂ ਕਿ ਜੇਕਰ ਇੱਕ ਪੱਤਰਕਾਰ ਨੂੰ ਇਸੇ ਤਰ੍ਹਾਂ ਇਨਸਾਫ ਲੈਣਾ ਪੈਂਦਾ ਹੈ ਤੇ ਆਮ ਬੰਦੇ ਦਾ ਕੀ ਹਾਲ ਹੋਵੇਗਾ ਬਾਕੀ ਗੱਲ ਸਿਰਫ ਇਹੋ ਹੈ ਇੱਕ ਚੇਤਾਵਨੀ ਹੈ ਜੋ ਕਿ ਆਉਣ ਵਾਲੇ ਇੱਕ ਬੜੇ ਵੱਡੇ ਇੱਕ ਪਹਚਾਲ ਦਾ ਸੰਕੇਤ ਅਸੀਂ ਦੇਣਾ ਚਾਹਾਂਗੇ ਪੀ ਸਾਰੇ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਜਾਵੇਗਾ ਹਰ ਜ਼ਿਲ੍ਹੇ ਦੇ ਡੀਸੀ ਦੇ ਮੰਗ ਪੱਤਰ ਦੇ ਮੰਗ ਪੱਤਰ ਦਿੱਤੇ ਜਾਣਗੇ ਅਤੇ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕੀਤਾ ਜਾਵੇਗਾ ਅਸੀਂ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ ਜੇ ਉਸ ਦੌਰਾਨ ਕੋਈ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਅਸੀਂ ਕਾਨੂੰਨ ਦੇ ਅਨੁਸਾਰ ਜੋ ਵੀ ਕਾਰਵਾਈ ਬੰਦੀ ਹੋਵੇਗੀ ਉਸ ਦੇ ਵਿੱਚ ਆਪਣੀ ਸਹਿਮਤੀ ਪ੍ਰਗਟ ਕਰਾਂਗੇ ਤੇ ਜਿਸਨਾ ਪੱਟੀ ਸਾਹਿਬ ਨੇ ਦੱਸਿਆ ਹੈ ਵੀ ਫੇਰ ਅਸੀਂ ਆਪਣੇ ਮਸਰ ਜ਼ਿਲ੍ਹੇ ਦੇ ਵਿੱਚ ਡੀਆਈਸੀ ਜਿਹੜੇ ਬਾਰਡਰ ਰੇਡ ਦਾ ਦਫ਼ਤਰ ਘੇਰਾਂਗੇ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਨਾਲ ਦੇ ਨਾਲ ਪ੍ਰਦਰਸ਼ਨ ਚੱਲਣਗੇ ਤੇ ਉਸ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਸਿੱਧੇ ਰੂਪ ਜਿੰਮੇਵਾਰ ਹੋਵੇਗੀ ਧੰਨਵਾਦ